ਕਿ ਗਾਈਡਾਥੌਨ ਇਵੈਂਟ ਕੀ ਹੈ ਜੋ ਸੇਵਾ ਫੂਡ ਬੈਂਕ ਦੀ ਤਰਫੋਂ ਹੁਣ ਆ ਰਿਹਾ ਹੈ?
So Guidothon is a one stop uh, for all the information that you needed, and ਇਹ ਆਪਾਂ ਸੈਕਿੰਡ ਟਾਈਮ ਕਰ ਰਹੇ ਹਾਂ। ਫਸਟ ਟਾਈਮ ਆਪਾਂ twenty twenty-three ਦੇ ਵਿੱਚ ਕੀਤਾ ਸੀ and it's gonna be very interesting and enjoyable event. ਮੈਂ twenty sixteen ਦੇ ਵਿੱਚ ਇੰਟਰਨੈਸ਼ਨਲ ਸਟੂਡੈਂਟ ਆਇਆ ਸੀਗਾ and there are certain things that ਮੈਨੂੰ ਨਹੀਂ ਪਤਾ ਸੀਗੀਆਂ, ਤੇ ਜਦੋਂ ਮੈਨੂੰ ਏਬਲ ਹੋਇਆ ਕਿ ਹਾਂਜੀ ਵੀ ਕੈਨ, ਮੈਨੂੰ ਇਹ ਚੀਜ਼ਾਂ ਗਾਂਹ ਦੱਸਣੀਆਂ ਚਾਹੀਦੀਆਂ, ਰਾਈਟ? ਤੇ ਫਿਰ ਮੈਂ ਉਹ ਚੀਜ਼ਾਂ ਅਸੀਂ ਹੁਣ ਕਰਨਾ ਚਾਹੁੰਦੇ ਹਾਂ ਕਿ ਜਿਹੜੀਆਂ ਚੀਜ਼ਾਂ ਸਾਡੇ ਕੋਲ ਨਹੀਂ ਸੀ ਬਟ ਅਸੀਂ ਗਾਂਹ ਪ੍ਰੋਵਾਈਡ ਕਰ ਦਈਏ, ਤਾਂ ਕਿ ਨੈਕਸਟ ਜਿਹੜਾ ਬੈਚ ਆ ਰਿਹਾ ਬੱਚਿਆਂ ਦਾ, ਜਿਹੜੇ ਬੱਚੇ ਹੁਣ ਆ ਰਹੇ ਆ, ਉਹਨਾਂ ਕੋਲੇ ਇਹ ਨੌਲੇਜ ਹੋਵੇ and they can be a better part of Canadian community.
ਸੋ ਲਵ, ਹੁਣ ਇਸ ਗਾਈਡਾਥੌਨ ਦੇ ਥਰੂ ਅਸੀਂ ਕੀ ਅਚੀਵ ਕਰਨਾ ਕੀ ਚਾਹੁੰਦੇ ਹਾਂ? What are what are our main goals?
ਕਿ ਰਾਈਟ now students ਬਹੁਤ ਜ਼ਿਆਦਾ ਪ੍ਰੋਬਲਮਸ ਫੇਸ ਕਰ ਰਹੇ ਆ, there is ਉਹਨਾਂ ਦਾ ਸ਼ੋਸ਼ਣ ਬਹੁਤ ਹੋ ਰਿਹਾ ਹੈ, ਕੋਈ ਜੌਬ 'ਤੇ ਸ਼ੋਸ਼ਣ ਹੋ ਸ਼ੋਸ਼ਣ ਹੋ ਰਿਹਾ, then ਉਹਨਾਂ ਦਾ ਲਾਈਕ ਲੈਂਡਲੋਰਡ ਵੀ ਤੰਗ ਕਰ ਰਹੇ ਆ। ਉਹਨਾਂ ਨੂੰ ਜਿਹੜੀ ਪੜ੍ਹਾਈ ਹੈ, ਪੜ੍ਹਾਈ ਦੇ ਵਿੱਚ ਵੀ ਬਹੁਤ ਪ੍ਰੋਬਲਮਸ ਆ ਰਹੀਆਂ, ਕਿਉਂਕਿ ਉਹ ਟੋ- ਅ, ਇੱਕ ਤਾਂ ਉਹਨਾਂ ਦੀ ਉਮਰ ਛੋਟੀ ਹੈ, ਇੱਕ ਉਹ ਟੋਟਲੀ ਨਵੇਂ ਇੱਕ ਕਲਚਰ ਦੇ ਵਿੱਚ ਆ ਰਹੇ ਆ ਤੇ ਉਹਨਾਂ ਨੂੰ ਅਡੈਪਟ ਕਰਨਾ ਬਹੁਤ ਮੁਸ਼ਕਲ ਹੁੰਦਾ।
ਇਹ ਜਿਹੜਾ ਆਪਣਾ ਇਵੈਂਟ ਹੈ ਗਾਈਡਾਥੌਨ, ਇਹ ਕਿਸ ਦਿਨ ਹੋ ਰਿਹਾ ਹੈ ਔਰ ਟਾਈਮਿੰਗਸ ਕੀ ਹੈ, ਲੋਕੇਸ਼ਨ ਕੀ ਹੈ ਔਰ ਕੀ ਇਹ ਸਾਰੇ ਲੋਕਾਂ ਲਈ ਅਵੇਲੇਬਲ ਹੈ? Is it open to all the public?
ਸੋ ਭਾਜੀ, ਅ, ਸਾਰਿਆਂ ਤੋਂ ਪਹਿਲਾਂ ਇਹ it's a free of cost event. ਇਹਦੀ ਕੋਈ ਫੀਸ ਨਹੀਂ ਹੈ, ਕੋਈ ਇਹਦੀ ਤੁਹਾਨੂੰ ਟਿਕਟ ਨਹੀਂ ਲੈਣੀ ਪੈਣੀ। ਇਹ ਤੀਹ ਅਗਸਤ ਨੂੰ ਹੋ ਰਿਹਾ, ਸੈਚਰਡੇ, ਚੌਦਾਂ ਸੌ ਪਚਾਨਵੇਂ Sandalwood Parkway East, Dixie and Sandalwood major intersection ਹੈ, ਸੇਵ ਮੈਕਸ ਸੈਂਟਰ। ਇਹ ਹੋ ਰਿਹਾ ਸਾਢੇ ਨੌ ਤੋਂ ਸਾਢੇ ਤਿੰਨ ਵਜੇ ਤੱਕ। ਸੋ ਤੁਸੀਂ ਕਦੋਂ ਵੀ ਆ ਕੇ ਉੱਥੇ ਜਿਹੜੀ ਵੀ ਤੁਹਾਨੂੰ ਇਨਫੋਰਮੇਸ਼ਨ ਦੀ ਲੋੜ ਹੈ, ਤੁਸੀਂ ਉੱਥੇ ਆ ਕੇ ਆਪਣੇ ਵੈਂਡਰਸ ਤੋਂ ਪ- ਪਤਾ ਕਰ ਸਕਦੇ ਹੋ। ਤੇ ਇਹ ਆਪਣਾ ਟਾਰਗੇਟ ਹੈਗਾ ਨਿਊ ਕਮਰ ਐਂਡ ਜਿਹੜੇ ਸਟੂਡੈਂਟਸ ਆ, ਇੰਟਰਨੈਸ਼ਨਲ ਸਟੂਡੈਂਟਸ, ਇਹ ਆਪਣਾ ਟਾਰਗੇਟ ਆਡੀਅੰਸ ਹੈ ਜੀ।
ਸੋ ਹੁਣ ਤੁਸੀਂ ਜਿਸ ਤਰ੍ਹਾਂ ਹੁਣੇ ਕਿਹਾ ਕਿ ਇਹ ਇਵੈਂਟ ਨਿਊ ਕਮਰਸ ਲਈ ਹੈ, ਹੁਣ ਹੁਣ ਨਿਊ ਕਮਰਸ ਨੂੰ ਅਸੀਂ ਕੀ ਕੀ ਸਰਵਿਸਿਜ਼ ਪ੍ਰੋਵਾਈਡ ਕਰ ਰਹੇ ਹਾਂ ਇਸ ਇਵੈਂਟ ਦੇ ਥਰੂ? ਕਿਹੜੇ ਕਿਹੜੇ ਵੈਂਡਰਸ ਆ ਰਹੇ ਹਨ? ਕੁਝ ਦੱਸੋ ਉਹਨਾਂ ਬਾਰੇ।
ਉਹਦੇ ਵਿੱਚ ਆਪਾਂ ਸਟਾਰਟ ਕਰੀਏ ਤਾਂ job search and navigation, then we have uh, one of uh, mental health and uh, mental health support, that is a one of the major things that students need, right? ਤੇ ਫਿਰ ਆਪਣੇ ਕੋਲ ਆ ਜਾਂਦਾ ਹੈ ਇਮੀਗ੍ਰੇਸ਼ਨ ਐਂਡ ਲੀਗਲ, ਕਿਉਂਕਿ ਬੱਚਿਆਂ ਨੂੰ ਅੱਜ ਕੱਲ੍ਹ ਰੂਲਸ ਬਹੁਤ ਚੇਂਜ ਹੋ ਰਹੇ ਆ। ਸੋ ਆਪਣੇ ਕੋਲ ਚਾਰ ਪੰਜ ਕੈਟਾਗਰੀਜ਼ ਦੇ ਵਿੱਚ ਲਾਇਰਸ ਆ ਰਹੇ ਨੇ, immigration, tenant lawyers, criminal criminal lawyers and many more.
ਇਹ ਦੋਨੇ ਆਰਗੇਨਾਈਜੇਸ਼ਨਸ ਡਰੱਗ ਐਡਿਕਸ਼ਨ ਅਵੇਅਰਨੈਸ ਦੀਆਂ ਨੇ, so if you need any help in any of these matters, you can come and get the information.
Okay, thank you. ਬਾਕੀ ਤੁਸੀਂ ਦੱਸ ਰਹੇ ਸੀ ਕਿ ਇੱਧਰ ਫ੍ਰੀ ਫੂਡ ਔਰ ਇੱਕ ਕਾਫੀ ਫਨ ਇਵੈਂਟ ਹੋਏਗਾ, ਉਸ ਦੇ ਬਾਰੇ ਕੁਝ ਦੱਸੋ।
ਹਾਂਜੀ ਭਾਜੀ, ਇਸ- ਅ, ਆਪਾਂ ਕੁਝ ਹੋਰ ਐਕਟੀਵਿਟੀਆਂ ਵੀ ਅ, ਅ, ਕਰ ਰਹੇ ਹਾਂ ਜਿਹਦੇ ਨਾਲ ਕਿ ਬੱਚਿਆਂ ਦਾ ਥੋੜਾ ਇੰਟਰਸਟ ਬਣੇ। ਇਹ ਨਹੀਂ ਕਿ ਉਹ ਆਉਣ ਤੇ ਲਾਈਕ ਥੋੜਾ ਜਿਹਾ ਉਹ ਟਾਈਟ ਹੋ ਕੇ ਅਟੈਂਡ ਕਰਨ, ਲਾਈਕ ਥੋੜੀ ਇੰਗੇਜਮੈਂਟ ਹੋਵੇ, ਰਿਲੈਕਸ ਹੋ ਹੋ ਸਕਣ, ਲਾਈਕ ਉਹਨਾਂ ਨੂੰ ਕੌਨਫੀਡੈਂਸ ਆਵੇ।
Engagement ਲਈ। So welcome on our show. Thank you so much for joining us, Love. Um, so ਆਪਣਾ ਮੇਨ ਰੀਜ਼ਨ ਹੈ ਇੱਧਰ ਆਉਣ ਦਾ ਕਿ ਸਾਰੇ ਲੋਕਾਂ ਨੂੰ ਦੱਸ ਸਕੀਏ ਗਾਈਡਾਥੌਨ ਇਵੈਂਟ ਕੀ ਹੈ ਜੋ ਸੇਵਾ ਫੂਡ ਬੈਂਕ ਦੀ ਤਰਫੋਂ ਹੁਣ ਆ ਰਿਹਾ। ਸੋ ਲਵ, ਤੁਸੀਂ ਦੱਸ ਸਕਦੇ ਹੋ ਕਿ ਇਹ ਜਿਹੜਾ ਇਵੈਂਟ ਆ ਰਿਹਾ ਇਸ ਦੇ ਬਾਰੇ ਡਿਟੇਲਸ ਔਰ ਅਸੀਂ ਇਹ ਕਿਉਂ ਕਰ ਰਹੇ ਹਾਂ?
ਸਤਿ ਸ਼੍ਰੀ ਅਕਾਲ ਭਾਜੀ। So Guidothon is a one stop uh, for all the information that you needed, and ਇਹ ਆਪਾਂ ਸੈਕਿੰਡ ਟਾਈਮ ਕਰ ਰਹੇ ਹਾਂ। ਫਸਟ ਟਾਈਮ ਆਪਾਂ twenty twenty-three ਦੇ ਵਿੱਚ ਕੀਤਾ ਸੀ, and it's gonna be very interesting and enjoyable event event that you can uh, like you can get everything that you need.
ਤੁਸੀਂ ਦੱਸ ਰਹੇ ਸੀ ਕਿ ਇੰਟਰਨੈਸ਼ਨਲ ਸਟੂਡੈਂਟਸ ਨੂੰ ਅਸੀਂ ਸਪੈਸੀਫਿਕਲੀ ਟਾਰਗੇਟ ਕਰ ਰਹੇ ਹਾਂ। ਤੁਸੀਂ ਇਸ ਦੇ ਬਾਰੇ ਦੱਸੋ ਕਿ ਖਾਲੀ ਇੰਟਰਨੈਸ਼ਨਲ ਸਟੂਡੈਂਟਸ ਹੀ ਕਿਉਂ?
ਅ ਭਾਜੀ, ਮੈਂ twenty sixteen ਦੇ ਵਿੱਚ ਇੰਟਰਨੈਸ਼ਨਲ ਸਟੂਡੈਂਟ ਆਇਆ ਸੀਗਾ, and there are certain things that ਮੈਨੂੰ ਨਹੀਂ ਪਤਾ ਸੀਗੀਆਂ, ਤੇ ਜਦੋਂ ਮੈਨੂੰ ਏਬਲ ਹੋਇਆ ਕਿ ਹਾਂਜੀ, ਵੀ ਕੈਨ, ਮੈਨੂੰ ਇਹ ਚੀਜ਼ਾਂ ਗਾਂਹ ਦੱਸਣੀਆਂ ਚਾਹੀਦੀਆਂ, ਰਾਈਟ? ਤੇ ਫਿਰ ਮੈਂ ਉਹ ਚੀਜ਼ਾਂ ਅਸੀਂ ਹੁਣ ਕਰਨਾ ਚਾਹੁੰਦੇ ਹਾਂ ਕਿ ਜਿਹੜੀਆਂ ਚੀਜ਼ਾਂ ਸਾਡੇ ਕੋਲ ਨਹੀਂ ਸੀ, ਬਟ ਅਸੀਂ ਗਾਂਹ ਪ੍ਰੋਵਾਈਡ ਕਰ ਦਈਏ ਤਾਂ ਕਿ ਨੈਕਸਟ ਜਿਹੜਾ ਬੈਚ ਆ ਰਿਹਾ ਬੱਚਿਆਂ ਦਾ, ਜਿਹੜੇ ਬੱਚੇ ਹੁਣ ਆ ਰਹੇ ਆ, ਉਹਨਾਂ ਕੋਲੇ ਇਹ ਨੌਲੇਜ ਹੋਵੇ and they can be a better part of Canadian community.
ਸੋ ਲਵ, ਹੁਣ ਇਸ ਗਾਈਡਾਥੌਨ ਦੇ ਥਰੂ ਅਸੀਂ ਕੀ ਅਚੀਵ ਕਰਨਾ ਕੀ ਚਾਹੁੰਦੇ ਹਾਂ? What are what are our main goals? Why we are doing this?
ਜਿੱਦਾਂ ਭਾਜੀ ਅੱਗੇ ਦੱਸਿਆ ਮੈਂ ਕਿ ਰਾਈਟ now students ਬਹੁਤ ਜ਼ਿਆਦਾ ਪ੍ਰੋਬਲਮਸ ਫੇਸ ਕਰ ਰਹੇ ਆ। There is ਉਹਨਾਂ ਦਾ ਸ਼ੋਸ਼ਣ ਬਹੁਤ ਹੋ ਰਿਹਾ ਹੈ, ਕੋਈ ਜੌਬ ਤੇ ਸ਼ੋਸ਼ਣ ਹੋ- ਸ਼ੋਸ਼ਣ ਹੋ ਰਿਹਾ, then ਉਹਨਾਂ ਦਾ ਲਾਈਕ ਲੈਂਡਲੋਰਡ ਵੀ ਤੰਗ ਕਰ ਰਹੇ ਆ। ਉਹਨਾਂ ਨੂੰ ਜਿਹੜੀ ਪੜ੍ਹਾਈ ਹੈ, ਪੜ੍ਹਾਈ ਦੇ ਵਿੱਚ ਵੀ ਬਹੁਤ ਪ੍ਰੋਬਲਮਸ ਆ ਰਹੀਆਂ, ਕਿਉਂਕਿ ਉਹ ਟੋ- ਅ, ਇੱਕ ਤਾਂ ਉਹਨਾਂ ਦੀ ਉਮਰ ਛੋਟੀ ਹੈ, ਇੱਕ ਉਹ ਟੋਟਲੀ ਨਵੇਂ ਇੱਕ ਕਲਚਰ ਦੇ ਵਿੱਚ ਆ ਰਹੇ ਆ ਤੇ ਉਹਨਾਂ ਨੂੰ ਅਡੈਪਟ ਕਰਨਾ ਬਹੁਤ ਮੁਸ਼ਕਲ ਹੁੰਦਾ। ਸੋ ਸਾਡਾ ਇਹੀ ਹੈ ਕਿ ਬੱਚਿਆਂ ਨੂੰ ਜਿਹੜੀ ਨੌਲੇਜ ਚਾਹੀਦੀ ਹੈ, ਲਾਈਕ ਜਿਹੜੀ ਚੀਜ਼ਾਂ ਬਾਰੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਉਹ ਨਵੀਂ ਕਮਿਊਨਿਟੀ ਦੇ ਵਿੱਚ ਆਏ ਆ, ਦ- ਉਹਨਾਂ ਕੋਲੇ ਉਸ ਜਿਹੜੀ ਇਨਫੋਰਮੇਸ਼ਨ ਆ, ਉਹਦੇ ਨਾਲ ਉਹ ਉਹਨਾਂ ਕੋਲੇ ਉਹ ਇਨਫੋਰਮੇਸ਼ਨ ਹੋਵੇ and then they can survive better and they can be a good citizen of a Canadian community.
Okay Love, so ਇਹ ਜਿਹੜਾ ਆਪਣਾ ਇਵੈਂਟ ਹੈ ਗਾਈਡਾਥਨ, ਇਹ ਕਿਸ ਦਿਨ ਹੋ ਰਿਹਾ ਹੈ ਔਰ ਟਾਈਮਿੰਗਸ ਕੀ ਹੈ, ਲੋਕੇਸ਼ਨ ਕੀ ਹੈ ਔਰ ਕੀ ਇਹ ਸਾਰੇ ਲੋਕਾਂ ਲਈ ਅਵੇਲੇਬਲ ਹੈ? Is it open to all the public ਜਾਂ ਸਿਰਫ ਜਸਟ ਇੰਟਰਨੈਸ਼ਨਲ ਸਟੂਡੈਂਟਸ ਹੀ ਆ ਸਕਦੇ ਆ ਅ, ਜਾਂ ਫਿਰ ਕੋਈ ਸਾਈਨ ਅਪ ਫੀ ਹੈਗੀ ਹੈ ਜਾਂ is it is it free event?
ਸੋ ਭਾਜੀ, ਅ, ਸਾਰਿਆਂ ਤੋਂ ਪਹਿਲਾਂ ਇਹ it's a free of cost event. ਇਹਦੀ ਕੋਈ ਫੀਸ ਨਹੀਂ ਹੈ, ਕੋਈ ਇਹਦੀ ਤੁਹਾਨੂੰ ਟਿਕਟ ਨਹੀਂ ਲੈਣੀ ਪੈਣੀ। ਇਹ ਤੀਹ ਅਗਸਤ ਨੂੰ ਹੋ ਰਿਹਾ ਸੈਚਰਡੇ, ਚੌਦਾਂ ਸੌ ਪਚਾਨਵੇਂ Sandalwood Parkway East, Dixie and Sandalwood major intersection ਹੈ, ਸੇਵ ਮੈਕਸ ਸੈਂਟਰ। ਇਹ ਹੋ ਰਿਹਾ ਸਾਢੇ ਨੌ ਤੋਂ ਸਾਢੇ ਤਿੰਨ ਵਜੇ ਤੱਕ। ਸੋ ਤੁਸੀਂ ਕਦੋਂ ਵੀ ਆ ਕੇ ਉੱਥੇ ਜਿਹੜੀ ਵੀ ਤੁਹਾਨੂੰ ਇਨਫੋਰਮੇਸ਼ਨ ਦੀ ਲੋੜ ਹੈ, ਤੁਸੀਂ ਉੱਥੇ ਆ ਕੇ ਆਪਣੇ ਵੈਂਡਰਸ ਤੋਂ ਪ- ਪਤਾ ਕਰ ਸਕਦੇ ਹੋ। ਤੇ ਇਹ ਆਪਣਾ ਟਾਰਗੇਟ ਹੈਗਾ ਨਿਊ ਕਮਰ ਐਂਡ ਜਿਹੜੇ ਸਟੂਡੈਂਟਸ ਆ, ਇੰਟਰਨੈਸ਼ਨਲ ਸਟੂਡੈਂਟਸ, ਇਹ ਆਪਣਾ ਟਾਰਗੇਟ ਆਡੀਅੰਸ ਹੈ ਜੀ।
ਸੋ ਹੁਣ ਤੁਸੀਂ ਜਿਸ ਤਰ੍ਹਾਂ ਹੁਣੇ ਕਿਹਾ ਕਿ ਇਹ ਇਵੈਂਟ ਨਿਊ ਕਮਰਸ ਲਈ ਹੈ, ਹੁਣ ਹੁਣ ਨਿਊ ਕਮਰਸ ਨੂੰ ਅਸੀਂ ਕੀ ਕੀ ਸਰਵਿਸਿਜ਼ ਪ੍ਰੋਵਾਈਡ ਕਰ ਰਹੇ ਹਾਂ ਇਸ ਇਵੈਂਟ ਦੇ ਥਰੂ, ਕਿਹੜੇ ਕਿਹੜੇ ਵੈਂਡਰਸ ਆ ਰਹੇ ਹਨ, ਕੁਝ ਦੱਸੋ ਉਹਨਾਂ ਬਾਰੇ।
ਹਾਂਜੀ ਗੁਰਜੋਤ, ਆਪਣੇ ਕੋਲ ਜਿਹੜੀ ਸਰਵਿਸਿਜ਼ ਹੈ, ਇਹਨਾਂ ਦੀ ਬਹੁਤ ਲੰਬੀ ਲਿਸਟ ਹੈ। ਆਪਣੇ ਕੋਲ ਲਗਭਗ ਤੀਹ ਤੋਂ ਅ, ਤੀਹ ਤੋਂ ਬੱਤੀ ਦੇ ਆਸ-ਪਾਸ ਜਿਹੜੀਆਂ ਆਰਗੇਨਾਈਜੇਸ਼ਨਸ ਆ ਰਹੀਆਂ ਨੇ, ਵੈਂਡਰਸ ਆ ਰਹੇ ਨੇ। ਉਹਦੇ ਵਿੱਚ ਆਪਾਂ ਸਟਾਰਟ ਕਰੀਏ ਤਾਂ job search and navigation, then we have uh, one of uh, mental health and uh, mental health support, they, that is a one of the major things that students need, right? ਤੇ ਫਿਰ ਆਪਣੇ ਕੋਲ ਆ ਜਾਂਦਾ ਹੈ ਇਮੀਗ੍ਰੇਸ਼ਨ ਐਂਡ ਲੀਗਲ, ਕਿਉਂਕਿ ਬੱਚਿਆਂ ਨੂੰ ਅੱਜ ਕੱਲ੍ਹ ਰੂਲਸ ਬਹੁਤ ਚੇਂਜ ਹੋ ਰਹੇ ਆ। ਸੋ ਆਪਣੇ ਕੋਲ ਚਾਰ ਪੰਜ ਕੈਟਾਗਰੀਜ਼ ਦੇ ਵਿੱਚ ਲਾਇਰਸ ਆ ਰਹੇ ਨੇ, immigration, tenant lawyers, criminal criminal lawyers and many more. And ਭਾਜੀ, another thing, then we are talking about a job, right? ਬੱਚਿਆਂ ਨੂੰ ਅੱਜ ਕੱਲ੍ਹ ਸਟ੍ਰੈਸ ਬਹੁਤ ਹੋ ਰਿਹਾ। ਕੁਝ ਬੱਚੇ ਸਟ੍ਰੈਸ ਕਰਕੇ ਲਾਈਕ ਦੇ ਉਹ ਗਲਤ ਕਦਮ ਚੁੱਕ ਲੈਂਦੇ ਆ, ਉਹਦੇ ਵਿੱਚ ਕਈ ਵਾਰੀ ਉਹ ਸੁਸਾਈਡ ਕਰ ਲੈਂਦੇ ਆ, ਆਪਾਂ ਸੁਣਦੇ ਆ। Then ਉਹ ਨਸ਼ੇ ਕਰਨ ਲੱਗ ਜਾਂਦੇ ਆ। That is like another bad step in their life, right? ਤੇ ਉਹਦੇ ਕਰਕੇ ਆਪਾਂ ਦੋ ਆਰਗੇਨਾਈਜੇਸ਼ਨਸ ਆ ਰਹੀਆਂ, ਐਨਕਰੇਜ ਐਂਡ ਪਾਰਕ। ਇਹ ਦੋਨੇ ਆਰਗੇਨਾਈਜੇਸ਼ਨਸ ਡਰੱਗ ਐਡਿਕਸ਼ਨ ਅਵੇਅਰਨੈਸ ਦੀਆਂ ਨੇ। So if you need any help in any of these matters, you can come and get the information.
Okay, thank you. ਬਾਕੀ ਤੁਸੀਂ ਦੱਸ ਰਹੇ ਸੀ ਕਿ ਇੱਧਰ ਫ੍ਰੀ ਫੂਡ ਔਰ ਇੱਕ ਕਾਫੀ ਫਨ ਇਵੈਂਟ ਹੋਏਗਾ, ਉਸ ਦੇ ਬਾਰੇ ਕੁਝ ਦੱਸੋ।
ਹਾਂਜੀ ਭਾਜੀ, ਇਸ- ਅ, ਆਪਾਂ ਕੁਝ ਹੋਰ ਐਕਟੀਵਿਟੀਆਂ ਵੀ ਅ, ਅ, ਕਰ ਰਹੇ ਹਾਂ ਜਿਹਦੇ ਨਾਲ ਕਿ ਬੱਚਿਆਂ ਦਾ ਥੋੜ੍ਹਾ ਇੰਟਰਸਟ ਬਣੇ। ਇਹ ਨਹੀਂ ਕਿ ਉਹ ਆਉਣ ਤੇ ਲਾਈਕ ਥੋੜ੍ਹਾ ਜਿਹਾ ਉਹ ਟਾਈਟ ਹੋ ਕੇ ਅਟੈਂਡ ਕਰਨ, ਲਾਈਕ ਥੋੜੀ ਇੰਗੇਜਮੈਂਟ ਹੋਵੇ, ਰਿਲੈਕਸ ਹੋ ਹੋ ਸਕਣ, ਲਾਈਕ ਉਹਨਾਂ ਨੂੰ ਕੌਨਫੀਡੈਂਸ ਆਵੇ।
Engagement ਲਈ।
ਸੋ ਆਪਾਂ ਇਵੈਂਟ ਕਰ ਕੁਝ ਐਕਟੀਵਿਟੀਜ਼ ਕਰ ਰਹੇ ਹਾਂ ਤੇ ਉਹਦੇ ਵਿੱਚ ਆਪਾਂ ਪ੍ਰਾਈਜ਼ਸ ਵੀ ਦੇਣੇ ਆ, ਗਿਫਟ ਹੈਂਪਰਸ ਵੀ ਹੈ, then food is obviously over there, so we don't want them to come over there and go empty uh, empty stomach.
Yeah. Stomach. Okay Love, so ਅਸੀਂ ਬਹੁਤ ਐਕਸਾਈਟਿਡ ਹਾਂ ਕਿ ਗਾਈਡਾਥਨ ਇਵੈਂਟ ਜੋ ਆ ਰਿਹਾ, ਬਟ ਇਹ ਤਾਂ ਰਹੀ ਸਿਰਫ ਇੰਟਰਨੈਸ਼ਨਲ ਸਟੂਡੈਂਟਸ ਦੀ ਗੱਲ, ਬਾਕੀ ਬਰੈਂਪਟਨ ਦੇ ਵਿੱਚ ਕਾਫੀ ਹੋਰ ਕਮਿਊਨਿਟੀਜ਼ ਵੀ ਹਨ। ਸੋ ਉਹਨਾਂ ਕਮਿਊਨਿਟੀਜ਼ ਦੇ ਉੱਪਰ ਇਸ ਇਵੈਂਟ ਦਾ ਕੀ ਇਫੈਕਟ ਹੋ ਸਕਦਾ?
ਭਾਜੀ, ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਇੱਥੇ ਆ ਰਹੇ ਆ, ਜ਼ਿਆਦਾਤਰ ਉਹਨਾਂ ਨੇ ਇੱਥੇ ਕੈਨੇਡੀਅਨ ਕਮਿਊਨਿਟੀ ਦਾ ਹਿੱਸਾ ਬਣਨਾ ਹੈ ਤੇ ਇਹ ਜਿਹੜਾ ਆਪਾਂ ਸਟੈਪ ਚੱਕ ਰਹੇ ਆ, ਇਹ ਉਹਨਾਂ ਨੂੰ ਉਸ ਨੈਕਸਟ ਲੈਵਲ ਤੇ ਪਹੁੰਚਣ ਲਈ ਉਹਨਾਂ ਨੂੰ ਜਿਹੜੀ proper knowledge and adaptive adapt ਕਰ ਰਿਹਾ ਤਾਂ ਕਿ ਉਹ ਅਡੈਪਟ ਹੋ ਕੇ ਉਸ ਕਮਿਊਨਿਟੀ ਦਾ ਹਿੱਸਾ ਬਣਨ। ਐਂਡ ਜਿੱਦਾਂ ਆਪਣੇ ਕਹਿੰਦੇ ਹੁੰਦੇ ਆ ਨਾ ਕਿ ਜੋ ਆਪਾਂ ਆ, ਆਪਾਂ ਉਹੀ ਗਾਂਹ ਦਿੰਦੇ ਆ, right? So if we uh, we are doing this event for them, they gonna help out more people in front. So ਇੱਕ ਜਿਹੜੀ ਹੈ ਆਪਾਂ ਕਹਿ ਦਿੰਦੇ ਆ chain of goodness.
Yeah.
So it's a chain of goodness.
ਔਰ ਸੇਵਾ ਰਿਪਰੈਜ਼ੈਂਟ ਵੀ ਕਰਦੀ ਹੈ ਸੈਲਫਲੈਸ ਸਰਵਿਸ, ਸੋ ਸੋ ਇਹ ਇਸੀ ਕਾਜ਼ ਨਾਲ ਜੁੜਨਗੇ।
ਜੀ। ਹਾਂਜੀ, ਉਹ ਇਸ ਕਾਜ਼ ਨਾਲ ਜੁੜਾਂਗੇ ਕਿਉਂਕਿ ਆਪਾਂ ਵੀ ਅ, ਸੇਵਾ ਨਾਲ ਜੁੜੇ ਆ ਕਾਫੀ ਚਿਰ ਤੋਂ, ਰਾਈਟ?
ਸੋ ਲਵ, ਮੇਰਾ ਨੈਕਸਟ ਕੁਐਸਚਨ ਹੈ ਕਿ ਅਸੀਂ ਇੱਕ ਇੰਨਾ ਵੱਡਾ ਇਵੈਂਟ ਆਰਗੇਨਾਈਜ਼ ਕਰ ਰਹੇ ਹਾਂ, ਸੋ ਕਿਹੜੀ ਕਿਹੜੀ ਆਰਗੇਨਾਈਜੇਸ਼ਨਸ ਔਰ ਕਿਹੜੀ ਕਿਹੜੀ ਕਮਿਊਨਿਟੀਜ਼ ਕੰਬਾਈਨ ਕਰਕੇ ਜਾਂ ਕੌਣ ਸਾਨੂੰ ਇਹਨਾਂ ਚੀਜ਼ਾਂ ਤੇ ਹੈਲਪ ਕਰ ਰਿਹਾ ਇਸ ਇੰਨੇ ਵੱਡੇ ਨੋਬਲ ਕਾਜ਼ ਨੂੰ ਅਚੀਵ ਕਰਨ ਵਾਸਤੇ? ਸੋ ਤੁਸੀਂ ਦੱਸੋ ਕਿ ਕਿਹੜੇ ਵੋਲੰਟੀਅਰਸ ਜਾਂ ਕਿਹੜੀ ਆਰਗੇਨਾਈਜੇਸ਼ਨਸ?
ਹਾਂ ਭਾਜੀ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਲਿਸਟ ਬਹੁਤ ਲੰਬੀ ਆ ਐਂਡ ਬਟ ਮੈਂ ਕੁਝ ਜਿਹੜੀਆਂ ਮੇਨ ਜਿਹੜੀਆਂ ਕਮਿਊਨਿਟੀ ਆਰਗੇਨਾਈਜੇਸ਼ਨਸ ਹੈ ਜਿਨ੍ਹਾਂ ਨੇ ਸਾਨੂੰ like we reach them out and ਉਹ ਕਹਿੰਦੇ ਕਿ ਹਾਂਜੀ, ਸ- ਅਸੀਂ ਬਹੁਤ ਖੁਸ਼ ਹਾਂ ਕਿ ਇਹ ਸਾਨੂੰ ਇਸ ਚੀਜ਼ ਦਾ ਪਾਰਟ ਤੁਸੀਂ ਬਣਾ ਰਹੇ ਹੋ। ਐਂਡ ਉਹਨਾਂ ਦੇ ਵਿੱਚੋਂ ਜੇ ਆਪਾਂ ਗੱਲ ਕਰੀਏ ਯੂਨਾਈਟਿਡ ਸਿੱਖਸ, ਠੀਕ ਹੈ ਜੀ, ਇਹ ਇੱਕ ਕਮਿਊਨਿਟੀ ਆਰਗੇਨਾਈਜੇਸ਼ਨ ਹੈ। ਉਹ ਲੀਗਲ, ਹਰ ਇੱਕ ਤਰ੍ਹਾਂ ਦੇ ਲੀਗਲ, ਮੈਂਟਲ ਹੈਲਥ, ਕਿਸੇ ਤਰ੍ਹਾਂ ਦੀ ਤੁਹਾਨੂੰ ਲੋੜ ਹੈ, ਉਹ ਹੈਲਪ ਕਰਦੇ ਨੇ। ਫਿਰ ਕੈਨੇਡੀਅਨ ਮੈਂਟਲ ਹੈਲਥ ਐਸੋਸੀਏਸ਼ਨ, ਜਿਹੜੀ ਕਿ ਕੈਨੇਡੀਅਨ ਗਵਰਨਮੈਂਟ ਵੱਲੋਂ ਹੈ, ਠੀਕ ਹੈ, it's a mental health ਹੈ ਨਾ। ਫਿਰ ਆਪਾਂ Indus Community Services, right, community organizations ਹੈ। Then ਆਪਾਂ ਗੱਲ ਕਰ ਲਈਏ ਤਾਂ ਡਰੱਗ ਐਡਿਕਸ਼ਨ ਅਵੇਅਰਨੈਸ ਪਾਰਕ, ਜਿਹੜੀ ਪੀਲ ਦੀ ਡਰੱਗ ਐਡਿਕਸ਼ਨ ਅਵੇਅਰਨੈਸ ਹੈ, ਐਂਡ then ਆਪਣੇ ਕੋਲ ਹੈ ਐਨਕਰੇਜ। ਇਹ ਦੋਨੇ ਜਿਹੜੀਆਂ ਆਰਗੇਨਾਈਜੇਸ਼ਨਸ ਆ, they were really happy to be a part of it because the drug problem is a big. And ਫਿਰ ਆਪਾਂ ਗੱਲ ਕਰੀਏ ਤਾਂ ਅ, ਖਾਲਸਾ ਏਡ, ਤੁਸੀਂ ਖਾਲਸਾ ਏਡ ਨੂੰ ਜਾਣਦੇ ਹੋ, ਉਹ ਇਨ ਲਾਈਕ ਜਿਸ ਇਸ ਤਰ੍ਹਾਂ ਦੇ ਜਿਹੜੇ ਕਮਿਊਨਿਟੀ ਵੈਲਫੇਅਰ ਦੇ ਇਵੈਂਟਸ ਆ, ਉਹ ਕਰਨ ਚ ਬਹੁਤ ਕੁਝ। ਵੈਲਫੋਰਟ ਹੋ ਗਈ, ਸਾਊਥ ਏਸ਼ੀਅਨ ਲੀਗਲ ਕਲੀਨਿਕ ਹੋ ਗਿਆ ਜੀ, and then we have a ਲਾਡਲੀਆਂ, ਲਾਡਲੀਆਂ ਜਿਹੜੀ ਹੈ, ਇਹ ਆਪਣੀ ਔਰਤਾਂ ਦੀ, ਸਾਊਥ ਏਸ਼ੀਅਨ ਔਰਤਾਂ ਦੀ ਆਰਗੇਨਾਈਜੇਸ਼ਨ ਹੈ। ਇਹ ਇੱਕ ਦੂਜੇ ਨੂੰ ਬਹੁਤ ਹੀ ਐਨਕਰੇਜ ਕਰਦੀਆਂ ਕਿ what are the problems they are facing, right? And ਜੇ ਫਿਰ ਆਪਾਂ ਗੱਲ ਕਰੀਏ victim services of peel, Sukhmani Haven, ਤੇ ਫਿਰ ਆਪਣੇ ਕੋਲ ਹੈ Newcomer Centre of Peel and ਕਾਫੀ ਹੋਰ ਆਰਗੇਨਾਈਜੇਸ਼ਨਸ ਹੈ ਜਿਨ੍ਹਾਂ ਨੇ ਆਪਾਂ ਨੂੰ ਵੱਧ ਚੜ੍ਹ ਕੇ ਇਸ ਦੇ ਵਿੱਚ ਸਪੋਰਟ ਕੀਤਾ।
ਕਈ ਤੁਸੀਂ ਮੈਂਸ਼ਨ ਕਰ ਰਹੇ ਸੀ ਜੌਬ ਏਜੰਸੀਜ਼ ਜਾਂ ਜਿਨ੍ਹਾਂ ਨੇ ਸਿਕਿਉਰਿਟੀ ਲਾਇਸੈਂਸ ਬਣਾਉਣੇ ਆ, ਉਹ ਵਾਲੀ ਏਜੰਸੀਜ਼ ਵੀ ਆਉਣਗੀਆਂ?
ਹਾਂਜੀ ਭਾਜੀ, ਆਪਣੇ ਕੋਲ ਸਿਕਿਉਰਿਟੀ ਐਂਡ ਅਦਰ ਲਾਇਸੈਂਸਿੰਗ ਵਾਸਤੇ ਹੈ three sixty Core Security Inc, and then we have uh, Labor Link. It's a employment uh, uh, employment a- agency. It does help you to get uh, job, the kind of job you are looking. And ਜੇ ਆਪਾਂ ਗੱਲ ਕਰੀਏ ਤਾਂ ਇਮੀਗ੍ਰੇਸ਼ਨ ਦੇ ਵਿੱਚ ਫਿਰ ਆਪਣੇ ਕੋਲ ਨੇ Time to Fly Immigration, A K M Law ਤੇ ਚੱਠਲ ਇਮੀਗ੍ਰੇਸ਼ਨ, ਤੇ ਆਪਣੇ ਕੋਲ ਕੁਝ ਹੋਰ ਵੀ ਇਮੀਗ੍ਰੇਸ਼ਨ ਐਂਡ ਲੀਗਲ ਸਰਵਿਸਿਜ਼ ਵਾਲੇ।
ਜਦੋਂ ਮੈਂ ਵੀ ਇੰਟਰਨੈਸ਼ਨਲ ਸਟੂਡੈਂਟ ਆਇਆ ਸੀ, ਮੈਨੂੰ ਵੀ ਦਿੱਕਤਾਂ ਆ ਰਹੀ ਸੀ ਕਿ ਕਿਸ ਨੂੰ ਅਪਰੋਚ ਕੀਤਾ ਜਾਏ ਲਾਇਸੈਂਸ ਬਣਾਉਣ ਵਾਸਤੇ। So it's a big hassle. So ਸਾਰਾ ਕੁਝ ਇੱਕ ਹੀ ਜਗ੍ਹਾ ਸੇਵ ਮੈਕਸ ਸੈਂਟਰ ਤੇ, ਆਈ ਥਿੰਕ ਇੰਟਰਨੈਸ਼ਨਲ ਸਟੂਡੈਂਟਸ ਲਈ ਕਾਫੀ ਕਾਫੀ ਟਾਈਮ ਸੇਵਿੰਗ ਹੋਏਗਾ।
ਹਾਂਜੀ ਹਾਂਜੀ ਜ ਹਾਂਜੀ ਹਾਂਜੀ ਕਿਉਂਕਿ ਆਪਾਂ ਇਹੀ ਹੈ ਕਿ ਜਿਹੜਾ ਆਪਾਂ ਇੱਕ ਵਨ ਸਟਾਪ ਪਲੇਸ ਹੈ ਕਿ ਜਿੱਥੇ ਤੁਹਾਨੂੰ ਕਿਸ ਤਰ੍ਹਾਂ ਦੀ ਵੀ ਇਨਫੋਰਮੇਸ਼ਨ ਚਾਹੀਦੀ ਆ, you will get that information. ਜੇ ਅਸੀਂ ਤੁਹਾਨੂੰ ਉਹ ਇਨਫੋਰਮੇਸ਼ਨ ਨਹੀਂ ਪ੍ਰੋਵਾਈਡ ਕਰ ਸਕਦੇ, we will point you to the right person ਕਿ ਜਿਹੜਾ ਬੰਦਾ ਤੁਹਾਨੂੰ ਰਾਈਟ ਇਨਫੋਰਮੇਸ਼ਨ ਦੇ ਸਕੇ, rather than not giving you information ਔਰ ਤੁਹਾਨੂੰ ਗਲਤ ਇਨਫੋਰਮੇਸ਼ਨ ਦੇ ਦਈਏ।
ਓਕੇ ਲਵ, ਸੋ ਅਸੀਂ ਇਨ ਦੀ ਐਂਡ ਵਾਪਸ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਕੀ ਡੇਟ ਸੀ, ਕੀ ਲੋਕੇਸ਼ਨ ਸੀ, ਕੀ time C. Can you please repeat?
ਅ, ਹਾਂਜੀ ਗੁਰਜੋਤ, ਅ, ਆਪਾਂ ਮਿਲਦੇ ਹਾਂ ਤੀਹ ਅਗਸਤ ਨੂੰ ਸ਼ਨੀਵਾਰ ਦੇ ਦਿਨ, ਸੇਵ ਮੈਕਸ ਸੈਂਟਰ, ਚੌਦਾਂ ਸੌ ਪਚਾਨਵੇਂ ਸੈਂਡਲਵੁੱਡ ਪਾਰਕਵੇ ਈਸਟ, ਮੇਜਰ ਇੰਟਰਸੈਕਸ਼ਨ ਹੈਗੀ ਹੈ ਡਿਕਸੀ ਐਂਡ ਸੈਂਡਲਵੁੱਡ, ਸਾਢੇ ਨੌ ਤੋਂ ਸਾਢੇ ਤਿੰਨ। ਤੇ ਜੇ ਤੁਸੀਂ ਇਸ ਇਵੈਂਟ ਲਈ ਰਜਿਸਟਰ ਕਰਨਾ ਚਾਹੁੰਦੇ ਹੋ, ਡਿਸਕ੍ਰਿਪਸ਼ਨ ਦੇ ਵਿੱਚ ਸਾਰੀਆਂ ਡਿਟੇਲਸ ਦਿੱਤੀਆਂ ਹੋਈਆਂ। Feel free to come over there if ask us questions if you need any questions.
Okay,
ਇੱਥੇ ਸਾਰੀਆਂ ਡਿਟੇਲਸ ਆਪਾਂ ਦਿੱਤੀਆਂ ਹੋਈਆਂ, ਸੋ ਤੁਸੀਂ ਰਜਿਸਟਰ ਕਰ ਸਕਦੇ ਹੋ। Feel free to come and support us.
thank you.